ਟੈਨਸ਼ਨ ਨਾ ਲੈ, ਬਾਬਾ ਦੀਪ ਸਿੰਘ ਜੀ ਤੇਰੇ ਸਾਰੇ ਕਾਰਜ ਪੂਰੇ ਕਰਾਣਗੇ। ਅੱਜ ਭਾਵੇਂ ਜਿੱਦਾਂ ਦੀ ਮਰਜ਼ੀ ਘੜੀ ਚੱਲਦੀ ਹੋਵੇ, ਜਿੱਦਾਂ ਦਾ ਮਰਜ਼ੀ ਸਮਾਂ ਚੱਲਦਾ ਹੋਵੇ, ਪਰ ਇੱਕ ਗੱਲ ਲਿਖ ਕੇ ਲੈ ਲਾ, ਤੇਰਾ ਵਿਸ਼ਵਾਸ ਸੱਚਾ ਨਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ, ਤਾਂ ਤੇਰਾ ਸਮਾਂ ਬਦਲਣ ਵਾਲਾ ਈ। ਤੇਰੀ ਘੜੀਆਂ ਬਦਲਣ ਵਾਲੀਆਂ, ਤੇਰੀ ਕਿਸਮਤ ਬਦਲਣ ਵਾਲੀ ਓ। ਬਾਬਾ ਦੀਪ ਸਿੰਘ ਤੇ ਜੇ ਵਿਸ਼ਵਾਸ ਰੱਖਿਆ ਤੇ ਧੋਖਾ ਕਦੇ ਨਹੀਂ ਖਾਏਂਗਾ। ਭਾਵੇਂ ਤੇਰੀ ਤਕਦੀਰ 'ਚ, ਭਾਵੇਂ ਤੇਰੇ ਮੁਕੱਦਰਾਂ 'ਚ ਕੁਝ ਨਾ ਵੀ ਲਿਖਿਆ ਹੋਵੇ, ਬਾਬਾ ਦੀਪ ਸਿੰਘ ਨੇ ਤੇਰੀ ਝੋਲੀ ਪਾਣਾ ਹੀ ਪਾਣਾ ਈ। ਖੁਸ਼ੀਆਂ ਦੇ ਖਜ਼ਾਨੇ ਮਿਲਣਗੇ ਤੈਨੂੰ ਬਾਬਾ ਦੀਪ ਸਿੰਘ ਦੇ ਹੱਥੋਂ। ਤੇਰੇ ਅੱਜ ਅੱਖਾਂ 'ਚ ਹੰਝੂ ਹੈ ਨਾ, ਦੁੱਖ ਦਾ ਸਮਾਂ ਭਾਰੀ ਪਿਆ, ਸਾਰੇ ਤੈਨੂੰ ਛੱਡ ਕੇ ਚਲੇ ਗਏ, ਤੇਰੇ ਅੱਖਾਂ 'ਚ ਹੰਝੂ ਆਏ ਹੋਣਗੇ ਕਿ ਮੈਂ ਤਾਂ ਇੰਨਾ ਚੰਗਾ, ਮੈਂ ਤਾਂ ਵਧੀਆ ਹੀ ਕੰਮ ਕਰਦਾ, ਕਦੇ ਕਿਸੇ ਦਾ ਮਾੜਾ ਨਹੀਂ ਸੋਚਿਆ, ਪਰ ਫੇਰ ਵੀ ਦੁਨੀਆ ਮੈਨੂੰ ਧੋਖਾ ਦੇ ਕੇ ਗਈ, ਠੋਕਰਾਂ ਮਾਰ ਕੇ ਗਈ ਆ। ਤੂੰ ਫਿਕਰ ਨਾ ਕਰ, ਹਾਲਾਤ ਵੇਖੀਂ ਬਾਬਾ ਜੀ ਨੇ ਬਦਲਣੇ ਹੁਣ ਤੇਰੇ। ਜਿਨ੍ਹਾਂ ਨੇ ਤੈਨੂੰ ਠੋਕਰਾਂ ਮਾਰੀਆਂ, ਜਿਨ੍ਹਾਂ ਨੇ ਤੈਨੂੰ ਧੱਕੇ ਮਾਰੇ, ਤੂੰ ਵੇਖੀਂ ਮਾਲਕ ਨੇ ਆਪੇ ਜਵਾਬ ਲੈਣੇ ਸਾਰੇ। ਕਮਜ਼ੋਰ ਨਹੀਂ ਹੈਗੇ ਤੁਸੀਂ, ਬਾਬਾ ਜੀ ਤੇ ਵਿਸ਼ਵਾਸ ਰੱਖੋ, ਤੁਹਾਡੇ ਅੰਦਰ ਹੀ ਬਹੁਤ ਸ਼ਕਤੀ ਜੇ। ਤੁਸੀਂ ਤਾਂ ਬੜੇ ਔਖੇ ਔਖੇ ਸਮੇਂ ਮਾਲਕ ਦਾ ਨਾਮ ਲੈ ਕੇ, ਮਾਲਕ ਦੇ ਨਾਮ ਦੀ ਬੇੜੀ 'ਚ ਬਹਿ ਕੇ ਕੱਟ ਲਏ ਆ। ਇਹ ਸਮੇਂ ਦੀ ਵੀ ਕੋਈ ਔਕਾਤ ਨਹੀਂ ਕਿ ਨਿਕਲ ਹੀ ਜਾਣਾ ਜੇ। ਸਾਰੀ ਦੁਨੀਆ ਹੈਰਾਨ ਹੋਏਗੀ, ਬਾਬਾ ਜੀ ਨੇ ਇੰਨਾ ਚੰਗਾ ਕਰਨਾ ਤੁਹਾਡੇ ਨਾਲ, ਇੰਨੇ ਵਧੀਆ ਸਥਾਨ ਤੇ, ਇੰਨੀ ਵਧੀਆ ਜਗ੍ਹਾ ਤੇ ਬਿਠਾਣਗੇ, ਤੁਸੀਂ ਦੇਖਣਾ। ਜਿਹੜੀਆਂ ਚੀਜ਼ਾਂ ਵਾਸਤੇ ਅੱਜ ਤੁਸੀਂ ਤਰਸ ਰਹੇ ਹੋ ਨਾ, ਮੈਂ ਕਹਿੰਦਾ ਮਾਲਕ ਨੇ ਤੁਹਾਨੂੰ ਲੱਖ ਗੁਣਾ ਵੱਧ ਵਧੀਆ ਦੇਣੀਆਂ ਜੇ, ਬੜੇ ਭਾਗ ਲੱਗਣੇ ਜੇ। ਬਾਬਾ ਦੀਪ ਸਿੰਘ ਦੇ ਨਾਮ ਦਾ ਆਸਰਾ ਕਦੇ ਨਹੀਂ ਜੇ ਛੱਡਣਾ। ਬਾਬਾ ਦੀਪ ਸਿੰਘ ਜੀ ਦਾ ਨਾਮ ਹੀ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਦਵਾਈ ਜੇ। ਤੁਹਾਡੇ ਹਰ ਦੁੱਖ ਤਕਲੀਫ ਦਾ ਅੰਤ ਹੀ ਉਹੀ ਹੈ। ਘਬਰਾਇਆ ਨਾ ਕਰੋ, ਵਿਸ਼ਵਾਸ ਰੱਖੋ ਪੂਰਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ। ਸਭ ਵਧੀਆ ਹੋਏਗਾ, ਸਭ ਤੁਹਾਡੇ ਫੇਵਰ 'ਚ ਹੀ ਹੋਏਗਾ। ਬੜੀਆਂ ਬੜੀਆਂ ਚੀਜ਼ਾਂ ਸੋਹਣੀਆਂ ਆਣੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ, ਬੜੇ ਵਧੀਆ ਕਾਰਜ ਸੋਚੇ ਮਾਲਕ ਨੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।